ਗਾਇਸ, ਅਸੀਂ ਅਸੀਂ ਭੱਜ ਰਹੇ ਹਾਂ। ਗਾਇਸ, ਅਸੀਂ ਅਸੀਂ ਭੱਜ ਰਹੇ ਹਾਂ। ਉੱਥੇ ਉਹ ਉੱਥੇ ਲੜਾਈ ਹੋ ਗਈ ਹੈ, ਛੇਤੀ ਭੱਜੋ। ਹਾਏ ਵੇ ਮਾਰ। ਗਾਇਸ, ਸਾਡੇ ਪਿੱਛੇ ਚੋਰ ਪੈ ਗਏ ਨੇ। ਇੱਕ ਉਹ ਵੇਖੋ, ਗੱਡੀ ਸਾਡੇ ਪਿੱਛੇ ਲੱਗ ਗਈ ਹੈ।
ਉਹ ਕਿਤੇ
ਗਾਇਸ ਵੀਰੇ, ਅਸੀਂ ਸੜਕ ਤੇ ਆ ਗਏ ਆ।
ਗਾਇਜ਼, ਇੰਨਾ ਮੋਟਾ, ਇੰਨਾ ਮੋਟਾ, ਇੰਨਾ ਮੋਟਾ, ਇੰਨਾ ਮੋਟਾ, ਮੋਟਾ ਕਿੰਨਾ ਹੋ ਗਿਆ।
ਕਿੰਨਾ ਹੋ ਗਿਆ?
ਟੂ ਮੈਨੀ ਪੀਪਲ, ਪੀਪਲ ਆਈ ਪੀਪਲ।
ਗੱਡੀ।
ਗਾਇਜ਼ ਵੀਰੇ, ਗਾਇਜ਼ ਭੈਣੇ, ਤੁਸੀਂ ਤੇ ਬਰੀਕ ਜੇ ਹੋ, ਤੁਸੀਂ ਕਿਉਂ ਆਏ ਹੋ?
ਹਾਂ। ਹਾਂ। ਅਸੀਂ ਮੋਟੇ ਹੋਣ ਆਏ ਆ। ਕਹਿੰਦੇ ਨੇ ਜੇ ਸੈਰ ਕਰੀਏ, ਹਵਾ ਖਾ ਕੇ ਮੋਟੇ ਹੋ ਜੀਦਾ, ਤੇ ਜੇ ਸੈਰ ਕਰੀਏ, ਜਿਹੜੇ ਮੋਟੇ ਨੇ ਉਹ ਹਵਾ ਕੱਢ ਕੇ ਪਤਲੇ ਹੋ ਜਾਂਦੇ।
ਸਲੀਪਰ ਲੱਗ ਰਹੇ ਤੁਹਾਡੇ ਵੱਡੇ। ਮੈਂ ਉੱਡਦੀ ਹੋਈ ਆਈ ਸੀ।
ਉੱਡਦੀ ਆਈ ਸੀ।
ਹੋਰ ਬੈਗ
ਹਾਂ,
ਲੈਂਡ
ਘੁਮਾਉਂਦੀ।
ਤੂੰ ਲੈਂਡ।
ਉਹ ਤਾਂ ਮੰਮਾ ਤੁਸੀਂ ਕੈਪਚਰ ਨਹੀਂ ਕੀਤਾ ਜਦ ਮੈਂ ਬਾਹਰੋਂ ਆ ਰਹੀ ਸੀ, ਬੈਗ ਘੁਮਾਉਂਦੀ ਕਾਰ।
ਇੰਨੀ ਵੱਡੀ ਟਰੋਫੀ
ਮੰਮਾ ਸ਼ਗਨ ਗੱਡੀ ਆ।
ਗਾਇਜ਼, ਵਰਲਡ ਫੇਮਸ ਫੈਕਟਰੀ। ਗਿਆਰਾਂ ਸੌ ਕਿ ਇੱਕੀ ਸੌ?
ਹਾਏ ਹਾਏ,
ਗਿਆਰਾਂ ਸੌ ਕਿ ਇੱਕੀ ਸੌ? ਤੁਹਾਡੀ ਕੀ ਵਿਸ਼ ਹੈ?
ਮੂੰਹ ਮੰਗਿਆ ਨਹੀਂ ਲੈਣਾ ਅਸੀਂ, ਤੁਹਾਡੀ ਤੁਹਾਡੀ ਖੁਸ਼ੀ ਦਾ ਲੈਣਾ।
ਨਹੀਂ, ਫਿਰ ਵੀ ਤੁਹਾਡੀ ਕੀ ਵਿਸ਼? ਫਿਰ ਗਿਆਰਾਂ ਰੁਪਏ ਦੇ ਦਈਏ ਹੈ।
ਹਾਂ, ਗਿਆਰਾਂ।
ਕਹਿੰਦੇ ਆ। ਹਾਂਜੀ ਗਾਇਜ਼, welcome back. ਤੇ ਅੱਜ ਅਸੀਂ ਫੇਰ ਨਿਕਲ ਚੁੱਕੇ ਹਾਂ ਵਾਕ ਤੇ। ਅਸੀਂ ਕਿੰਨੇ ਦੋ ਜਣੇ ਨੇ ਪਤਲੇ ਹੋਣਾ ਹੈ ਤੇ ਅਸੀਂ ਕਿੰਨੇ ਜਣੇ ਲੈ ਕੇ ਚੱਲੇ ਆ ਨਾਲ?
ਦੋ ਜਣਿਆਂ ਨੇ ਤਾਂ ਨਹੀਂ ਦੀਦੀ, ਤਿੰਨ ਨੇ ਹੋਣਾ, ਇੱਕ ਉਹ ਅੱਗੇ ਆ।
ਹਾਂ, ਉਹ ਹਾਂ, ਇੱਕ ਸੱਚ ਸ਼ਗਨ ਹੈ। ਅਸੀਂ ਤਿੰਨ ਜਣੇ ਨੇ ਪਤਲੇ ਹੋਣਾ ਹੈ ਤੇ ਸਾਡੇ ਨਾਲ ਟੂ ਮੈਨੀ ਪੀਪਲ, ਪੀਪਲ ਆਈ ਪੀਪਲ।
ਕੰਪਨੀ ਦੇਣ ਲਈ ਦੇਖੋ ਕਿੰਨੇ ਨੇ।
ਮੰਮਾ ਜੀ, ਸ਼ਗਨ ਨੂੰ ਦੇਖੋ ਕਿੰਨੀ ਅੱਗੇ ਚੱਲ ਗਈ ਹੈ।
ਹਾਂ, ਸ਼ਗਨ ਤੇ ਬਹੁਤ ਗਈ, ਪਰ ਮਜ਼ਾ ਆਉਂਦਾ, ਫਰੈਸ਼ ਫਰੈਸ਼ ਫੀਲ ਹੋਤਾ ਹੈ। ਹੋਰ ਬੀਬੀਆਂ ਦੇ ਅੱਗੇ ਲੰਘ ਗਈਆਂ ਮੈਨੂੰ ਛੱਡ ਕੇ। ਨਹੀਂ ਕੁੜੀਓ, ਰੁਕ ਜੋ। ਆਹ ਦੇਖੋ ਗਾਇਸ, ਇੰਨੇ ਜਾਣੇ ਆਏ ਆ ਅਸੀਂ ਤੇ ਮੈਂ ਵਲੌਗ ਬਣਾਉਂਦੀ ਰਹਿ ਗਈ, ਆਪ ਸਾਰੇ ਜਣੇ ਅੱਗੇ ਆ ਗਏ,
ਯਾਰ ਲਾਈਟ ਲੱਗ ਨੌ ਜਣੇ। ਚੱਲ ਅੰਕਲ ਚੱਲੀਏ, ਜੋਗਿੰਗ ਕਰਦੇ ਨਾ।
ਮੈਂ ਇਕੱਲੀ ਰਹਿ ਗਈ ਪਿੱਛੇ। ਆ ਵੇਖਾ ਸਾਡਾ ਐਡਾ ਮੋਟਾ ਬੰਦਾ ਵਿਚਾਰਾ, ਭਰਾ ਮੇਰਾ ਇੰਨਾ ਮੋਟਾ, ਇੰਨਾ ਮੋਟਾ, ਤੂੰ ਮੋਟਾ ਐਡਾ ਹੋ ਗਿਆ,
ਮੋਟਾ ਕਿੰਨਾ ਹੋ ਗਿਆ?
ਮੋਟਾ ਕਿੰਨਾ ਹੋ ਗਿਆ।
ਓਏ ਸਾਈਡ ਤੋਂ ਜਾ ਸੀਰਤ।
ਉਹ ਗੱਡ ਗਾਇਸ, ਸਾਡੀ ਭਗੌਰੇ ਦੀ ਫੈਕਟਰੀ ਸਪੈਸ਼ਲ ਭਗੌਰੇ ਆਈ ਦੀ ਕਿਸੇ ਹੋਰ ਨੇ ਵੀ ਹੈ ਤੇ ਭਗੌਰੇ ਚ ਹੀ ਹੈ।
ਰੁਕ ਜਾ, ਅੱਜ ਤਾਂ ਰੁਕ ਲੈ, ਓਵਰਟੇਕ ਕਰਨਾ ਤਾਂ।
ਗਾਇਜ਼, ਵਿਊ ਦੇਖੋ ਕਿੰਨਾ ਸੋਹਣਾ ਹੈ। ਗ੍ਰੀਨਰੀ ਦੇ ਨਾਲ ਨਾਲ ਸਨਸੈਟ ਦਾ ਵਿਊ ਬਹੁਤ ਹੀ ਸੋਹਣਾ ਲੱਗਦਾ ਪਿਆ ਹੈ। ਗ੍ਰੀਨਰੀ ਦੇਖ ਕੇ ਤੇ ਵੈਸੇ ਹੀ ਮੂਡ ਜਿਹੜਾ ਫਰੈਸ਼ ਹੋ ਜਾਂਦਾ ਹੈ। ਉਹੀ ਹੈ ਨਾ, ਉਹੀ ਵਿਊ।
ਹੈਲੋ ਗਾਇਸ, ਉਹ ਇੱਥੇ ਪਿੱਛੇ ਰਹਿ ਗਈਆਂ ਨੇ।
ਹਾਂ ਚੱਲ
ਆੜੇ ਕੋਈ ਇੱਧਰ ਆ ਜਾਓ। ਕੀ ਹੋਇਆ?
ਨੱਕ ਲੱਭੜ ਆ ਗਿਆ ਲੱਗ ਰਿਹਾ, ਹੱਥ ਵੀ ਐਵੇਂ ਸੀ।
ਚੱਲ ਪੁੱਤਰ, ਇੰਨਾ ਟਾਈਮ ਨਹੀਂ ਹੈਗਾ ਨੱਕ ਨੂੰ ਵੇਖਣ ਦਾ। ਬਰੇਵ ਹੋਣਾ, ਬਰੇਵ, ਗੱਡੀ ਆ ਜਾਣੀ। ਚੁੱਪ ਚੁੱਪ ਚੁੱਪ, ਉਹ ਗੱਡੀ ਆ ਗਈ।
ਮੇਰੇ ਤਾਂ ਗਲਤੀ ਨਾਲ ਐਵੇਂ ਹੱਥ ਹੋ ਗਿਆ।
ਮੇਰਾ ਪੁੱਤਰ ਬੜਾ ਸਿਆਣਾ, ਬੜਾ ਸਿਆਣਾ, ਬੜਾ ਸਿਆਣਾ, ਬੜਾ ਸਿਆਣਾ।
ਇੱਥੇ ਕੁਛ ਹੈਗਾ ਹੀ।
ਚਲੋ ਚਲੋ, ਭੱਜੋ ਭੱਜੋ ਭੱਜੋ। ਉਹ ਉਹ ਵੇਖੀ, ਆਪਾਂ ਨੂੰ ਓਵਰਟੇਕ ਕਰਨਾ ਹੈ।
ਨੇਵਲੇ ਨੂੰ ਕੀ ਕਹਿੰਦੇ ਨੇ ਇੰਗਲਿਸ਼ ਚ?
ਹੈਂ,
ਨੇਵਲੇ ਨੂੰ ਇੰਗਲਿਸ਼ ਕੀ ਕਹਿੰਦੇ ਨੇ?
ਚਲ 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 ਚਲ।
ਜੋ ਵੀ ਕਹਿੰਦੇ ਨੇ ਉੱਥੇ ਸੀ, ਜੋ ਵੀ ਕਹਿੰਦੇ ਨੇ ਉੱਥੇ ਸੀ।
ਮਾਲ ਮਾਲ ਐਮ ਓ ਐਲ ਈ।
ਉਹ ਤੈਨੂੰ ਲੈ ਕੇ ਗਏ।
ਮਲਾ ਮੈਂ ਕੱਲ ਤੋਂ ਲੈ ਕੇ ਨਹੀਂ ਆਉਣਾ ਜੇ ਰੋਣਾ ਤੇ।
ਆਜਾ ਛੁੱਟੀ।
ਚੁੱਪ ਕਰ ਜਾ ਫਿਰ, ਚੁੱਪ।
ਮਾਮੀ ਜੀ ਦਾ ਕੈਮਰਾ ਪਿੱਛੇ ਨੂੰ।
ਵੀਡੀਓ ਬਣ ਰਹੀ ਹੈ।
ਹੋਰ ਕਿੱਡੀ ਸੋਹਣੀ ਬਣ ਰਹੀ ਬੈਕ ਦੀ ਵੀਡੀਓ।
ਚਲੋ ਵੀ ਜੋਗਿੰਗ, ਜੋਗਿੰਗ ਵਾਲੇ ਭੱਜ ਲਓ।
ਜੱਟ ਨੂੰ ਚੜੇਲ ਟੱਕਰੀ ਹੋ ਸੀ ਕੁੱਟ ਕੇ ਸੀਨੇ ਤੇ ਨਾਲ ਕਰਦੀ ਵੀ ਆ ਸਿਰ ਸਿਰ।
ਉਹ ਚੁੱਪ ਕਰ ਜੋ।
ਅੱਛਾ ਠੀਕ ਹੈ,
ਹੋ ਗਿਆ ਤੇਰੇ ਸੁਰਮਾ
ਚਲੋ ਫਿਰ ਇੰਨੇ ਅੱਗੇ ਕੌਣ ਜਾਂਦਾ?
ਗਾਇਸ, ਅਸੀਂ ਅਸੀਂ ਭੱਜ ਰਹੇ ਆ। ਉੱਥੇ ਉਹ ਉੱਥੇ ਲੜਾਈ ਹੋ ਗਈ ਹੈ। ਛੇਤੀ ਭੱਜੋ। ਹਾਏ ਵੇ ਮਾਰ, ਛੇਤੀ ਭੱਜੋ, ਛੇਤੀ ਭੱਜੋ, ਛੇਤੀ ਭੱਜੋ।
ਹਾਏ ਰੱਬਾ,
ਗਾਇਸ, ਸਾਡੇ ਪਿੱਛੇ ਚੋਰ ਪੈ ਗਏ ਨੇ। ਇੱਕ ਉਹ ਵੇਖੋ, ਗੱਡੀ ਸਾਡੇ ਪਿੱਛੇ ਲੱਗ ਗਈ ਹੈ।
ਉਹ ਕੀ ਪਿੱਛੇ ਰਹਿ ਗਿਆ।
ਗਾਇਸ, ਗਾਇਸ ਵੀਰੇ, ਅਸੀਂ ਸੜਕ ਤੇ ਆ ਗਏ ਆ।
ਗਾਇਜ਼ ਵੀਰੇ, ਗਾਇਜ਼ ਵੀਰੇ, ਤੁਹਾਡੀ ਚੁੰਨੀ ਰੁਲ ਗਈ।
ਅਸੀਂ
ਗਾਇਜ਼ ਵੀਰੇ, ਗਾਇਜ਼ ਵੀਰੇ, ਤੁਹਾਡੀ ਚੁੰਨੀ ਰੁਲ ਰਹੀ ਹੈ।
ਹਾਂ
ਗਾਇਸ ਵੀ
ਗਾਇਜ਼ ਭੈਣੇ, ਤੁਸੀਂ ਤੇ ਬਰੀਕ ਜੇ ਹੋ।
ਕਮਰ ਕੋਈ ਤੁਹਾਡੇ ਤੇ ਲੱਗਦੇ ਚੌੜੇ ਚੌੜੇ।
ਗਾਇਜ਼ ਵੀਰੇ, ਗਾਇਜ਼ ਭੈਣੇ, ਤੁਸੀਂ ਤੇ ਬਰੀਕ ਜੇ ਹੋ, ਤੁਸੀਂ ਕਿਉਂ ਆਏ ਹੋ?
ਹਾਂ ਹਾਂ
ਹੈ ਗਾਇਜ਼ ਭੈਣੇ,
ਅਸੀਂ ਅਸੀਂ ਮੋਟੇ ਹੋਣ ਆਏ ਹਾਂ।
ਭੱਜ ਕੇ ਕੌਣ ਮੋਟਾ ਹੁੰਦਾ ਹੈ?
ਅਸੀਂ ਅਸੀਂ ਇੱਥੇ ਪੱਤੇ ਪ੍ਰਕਾਰ ਕਈ ਪ੍ਰਕਾਰ ਦੇ ਨੇ, ਦੇਖੋ ਜੜੀ ਬੂਟੀਆਂ ਨੇ, ਖਾਣ ਆਏ ਹਾਂ।
ਹਾਂ, ਇਹ ਖਾਣ ਆਏ ਹੋ?
ਹਾਂਜੀ, ਕਹਿੰਦੇ ਨੇ ਜੇ ਸੈਰ ਕਰੀਏ ਹਵਾ ਖਾ ਕੇ ਮੋਟੇ ਹੋ ਜੀਦਾ,
ਅੱਛਾ,
ਸੁਮਰ ਕੋਈ ਸੱਚੀ
ਤੇ ਜੇ ਸੈਰ ਕਰੀਏ ਜਿਹੜੇ ਮੋਟੇ ਨੇ ਉਹ ਹਵਾ ਕੱਢ ਕੇ ਪਤਲੇ ਹੋ ਜਾਂਦੇ।
ਸਲੀਪਰ ਲੱਗ ਰਹੇ ਤੁਹਾਡੇ ਵੱਡੇ।
ਇਹ ਦੋਵੇਂ ਪ੍ਰਕਾਰ ਦੇ।
ਸੁਮਨਪ੍ਰੀਤ, ਤੁਹਾਡੇ ਸਲੀਪਰ ਵੱਡੇ ਲੱਗ ਰਹੇ ਨੇ, ਛੋਟੇ ਕਰੋ ਇਹਨਾਂ ਨੂੰ ਮਾੜੇ ਜਿਹੇ।
ਤੁਸੀਂ ਜ਼ਿਆਦਾ ਹੀ ਨਹੀਂ ਪੇਪਰ ਦੇ ਕੇ ਫ੍ਰੀ ਹੋ ਗਈਆਂ। ਅਮਨ ਸੀਰਤ ਕੌਰ ਅੱਜ ਟਿਊਸ਼ਨ ਗਈ ਹੋਣਾ ਸੀ ਤੇ ਪੇਪਰਾਂ ਦੇ ਹਾਂ ਪੇਪਰਾਂ 'ਚ ਇਹਨੇ ਵਿਅਸਤ ਹੋਣਾ ਸੀ।
ਹਾਂ, ਕੱਲ ਵੀ ਰਾਤੀ ਇਹ ਤੇ ਕੱਲ ਆ ਗਈ ਸੀ ਆ ਟਾਈਮ
ਪਰ ਹੁਣ ਪੇਪਰ ਖਤਮ ਹੋ ਗਏ ਨਾ, ਟੈਨਸ਼ਨ ਫ੍ਰੀ।
ਹਾਂ।
ਅੱਜ ਜਿੱਦਣ ਮੈਂ ਪੰਦਰਾਂ ਤਰੀਕ ਨੂੰ, ਓ ਮਾਈ ਗॉड, ਮੰਮਾ ਨੂੰ ਪੁੱਛੋ, ਮੈਂ ਉੱਡਦੀ ਹੋਈ ਆਈ ਸੀ।
ਹਾਂ, ਉੱਡਦੀ ਆਈ ਸੀ।
ਹੋਰ ਬੈਗ
ਹਾਂ,
ਲੈਂਡ
ਘੁਮਾਉਂਦੀ, ਉਹ ਤਾਂ ਮੰਮਾ ਤੁਸੀਂ ਕੈਪਚਰ ਨਹੀਂ ਕੀਤਾ ਜਦ ਮੈਂ ਬਾਹਰੋਂ ਆ ਰਹੀ ਸੀ, ਬੈਗ ਘੁਮਾਉਂਦੀ ਕਾਰਡਬੋਰਡ
ਤੂੰ ਲੈਂਡ।
ਇਹਦਾ ਜਹਾਜ਼ ਲੈਂਡ ਕੀਤਾ ਸੀ ਉਦਣ ਇਹਦਾ।
ਉਹ ਮਾਰਿਆ ਚੱਕ ਕੇ।
ਹਾਂ,
ਬੈਗ ਏਡਾ ਜਿਹਾ ਸੀ, ਐਵੇਂ ਘੁਮਾਉਂਦੀ ਕਾਰਡਬੋਰਡ ਮਾਰਿਆ।
ਹਾਂ, ਬੜੀ ਖੁਸ਼ੀ ਹੋਈ ਸੀ।
ਚਲੋ ਹੋ ਗਿਆ ਕੰਮ। ਹੋਰ ਇੰਨੀ ਜ਼ਿਆਦਾ ਸੀ, ਇੰਨਾ ਮਜ਼ਾ ਕੀਤਾ ਲਾਸਟ ਡੇ ਤੇ।
ਹਾਂ ਹਾਂ
ਸਾਡਾ ਮਰ ਜਾਣਿਆਂ ਨੇ ਕੁਛ ਕਰਨ ਵੀ ਨਹੀਂ ਦਿੱਤਾ। ਅਸੀਂ ਤਾਂ ਬੜਾ ਕੁਛ ਕੀਤਾ। ਅਸੀਂ ਆਪਣੇ ਫਿੰਗਰ ਥੰਬ ਛਾਪੇ ਪੂਰੀ ਕਲਾਸ ਦੇ,
ਯਾਰ
ਹਾਂ ਹਾਂ।
ਹਾਈ ਪੇਜ ਤੇ। ਬੜਾ ਮਜ਼ਾ ਕੀਤਾ। ਸਾਨੂੰ ਕਰਾਊਨ ਜੇ ਵੀ ਮਿਲੇ ਸੀ,
ਅੱਛਾ
ਸਾਡੇ ਮਰ ਜਾਣੇ ਸਕੂਲਾਂ ਦੇ ਪੇਜ ਖਤਮ ਹੋ ਜਾਂਦੇ ਨੇ।
ਬਣਾਏ ਸੀ ਮੇਰੀ ਫਰੈਂਡ ਨੇ। ਉਹ ਤੇ ਪੂਰੀ ਕਲਾਸ ਦੇ ਜੋ ਜੋ ਸੂਟ ਕਰਦਾ ਸਾਰਾ ਲਿਖਿਆ ਸੀ।
ਅੱਛਾ, ਹਾਂ, ਬੱਚਿਆਂ ਨੇ ਲਿਖਿਆ ਸੀ।
ਤੇ ਉਹ ਇਸ਼ਨਿਕਾ ਨੇ ਇੱਕ ਨੇ ਬਣਾਏ ਸੀ ਪੂਰੀ ਕਲਾਸ ਲਈ।
ਹਾਂ।
ਐਂਜਲ ਮੱਛਰ ਦੀ, ਹਾਏ ਮੱਛਰ ਦਾ ਬੱਚਾ। ਨਹੀਂ ਨਹੀਂ, ਜਿਹੜਾ ਸਭ ਤੋਂ ਛੋਟਾ ਹੈ, ਇੱਕ ਟਾਲੈਸਟ ਇਨਸਾਨ ਜਿਰਾਫ ਦਾ ਖੰਭਾ,
ਜਿਰਾਫ।
ਹੂੰ।
ਮੈਨੂੰ ਵੀ ਪਤਾ ਜਿਰਾਫ ਤੇ ਮੱਛਰ ਦਾ ਬੱਚਾ।
ਇੱਕ ਮੁੱਕਮੈਂਟਰ। ਐਂਜਲ ਮੱਛਰ ਦਾ ਬੱਚਾ ਨਹੀਂ ਹੈ।
ਗਾਇਜ਼, ਫਲਾਵਰ ਦੇਖੋ ਕਿੰਨੇ ਸੋਹਣੇ ਨੇ ਤੇ ਕਲਰ ਬਹੁਤ ਸੋਹਣਾ ਲੱਗਿਆ ਮੈਨੂੰ ਇਹਨਾਂ ਦਾ। ਤੇ ਸਭ ਤੋਂ ਵੱਡੀ ਗੱਲ, ਇਹਨਾਂ ਲਈ ਕੋਈ ਸਪੈਸ਼ਲ ਕੇਅਰ ਨਹੀਂ ਕੀਤੀ ਗਈ ਇਹਨਾਂ ਦੀ, ਆਪਣੇ ਆਪ ਹੀ ਖਿੜੇ ਨੇ। ਵੇਖ ਲਓ ਹਨਾ, ਕੁਦਰਤ, ਇਹਨੂੰ ਕਹਿੰਦੇ ਨੇ ਕੁਦਰਤ। ਕਿੰਨੇ ਸੋਹਣੇ ਸੋਹਣੇ ਵਿਊ ਨੇ ਤੇ ਇਹ ਵਿਊ ਵੇਖ ਕੇ ਜਿਹੜਾ ਮੂਡ ਹੈ ਫਰੈਸ਼ ਹੋ ਜਾਂਦਾ ਹੈ। ਇਸ ਲਈ ਵਾਕ ਇਹੋ ਜਿਹੀ ਜਗ੍ਹਾ ਤੇ ਕਰਨ ਜਾਣਾ ਚਾਹੀਦਾ।
ਇੰਨੀ ਵੱਡੀ ਟਰੋਫੀ।
ਮੰਮਾ, ਸ਼ਗਨ ਗੱਡੀ ਆ ਗਈ।
ਗਾਇਸ, ਤੁਸੀਂ ਇੱਥੇ ਵਿੱਚ ਨਾ ਖੜੋ। ਅਸੀਂ ਫੇਰ ਆ ਗਏ ਵਾਪਸ ਪੈਪਾਂ ਵਾਲੀ ਵਰਲਡ ਫੇਮਸ ਫੈਕਟਰੀ,
ਮੰਮਾ, ਪੈਪਾ ਪੈਪਾ ਪੈਪਾ।
ਪੈਪਾਂ ਵਾਲੀ ਫੈਕਟਰੀ।
ਮੰਮਾ,
ਹਾਂ ਜਨਾਬ, Start.
One two three start.
ਹਾਏ ਬੂ, ਇੱਧਰ ਸੀ।
ਇੱਧਰ ਸੜਕ ਤੇ ਆ ਜਾ, ਤੂੰ ਅੱਧੀ ਕੱਚੇ ਤੇ ਜਾਨੀ ਹੈ। ਚੱਲ
ਹਾਏ ਬੂ,
ਸ਼ਗਨ, ਤੂੰ ਇੱਧਰ ਹੋਗਾ।
ਇੱਕ ਦੂਜੇ ਜੋ
ਚਲਾ ਰਹੇ ਛੋਟੇ ਉੱਤੇ ਫਿਰਦੇ ਸੱਪ ਝੂਠੇ ਬਾਜੀ।
ਰੁਕ ਜਾ, ਮੈਂ ਭਾਗੋ। ਆ ਇੱਧਰ ਵੇਖੋ ਗਾਇਸ, ਮੁੜ ਕੇ ਵੀ ਆ ਗਏ ਨਾ ਅਸੀਂ, ਹਾਲੇ ਵੀ ਉੱਥੇ ਹੀ ਆ।
ਕੌਣ ਮੁੜ ਕੇ ਆ ਗਈ? ਉੱਥੇ ਤੱਕ ਚਾਚੀ ਤੱਕ ਤਾਂ ਲਾਓ।
ਇੱਕ ਮਿੰਟ, ਸਾਈਡ ਤੇ ਹੋਈ ਮਾੜਾ, ਸਾਈਡ ਤੇ, ਸਾਈਡ ਤੇ।
ਓ ਭਾਈ,
ਇਹ ਤੁਸੀਂ ਸਾਈਡ ਤੇ ਹੋ ਜਾਓ। ਹਾਂ, ਹੁਣ ਇੱਧਰ ਸਨਸੈਟ ਦਾ ਬੜਾ ਸੋਹਣਾ ਆ ਰਿਹਾ।
ਗੱਡੀ, ਗੱਡੀ ਆ ਰਹੀ ਹੈ।
ਹੌਲੀ, ਕਿੱਥੇ ਵਾ ਗੱਡੀ?
ਤੁਸੀਂ ਪਾਸੇ ਹੋ ਜਾਓ, ਮੈਂ ਤੇ ਇੱਥੇ ਹੀ ਆ।
ਗੱਡੀ ਅੱਛੀ ਅੱਛੀ ਆ ਭੱਜ ਕੇ ਆ ਜਾ।
ਹਾਏ, ਰੁ- ਰੁਕ।
ਸਾਡਾ ਸਪੈਸ਼ਲ ਸੈਲਡ, ਇਹ ਕਿਹਦੇ ਲਈ ਇੰਨੀ ਮਿਹਨਤ ਹੋ ਰਹੀ ਹੈ?
ਜਿਹੜੇ ਸੈਰ ਕਰਕੇ ਆਏ ਨੇ, ਉਹਨਾਂ ਦੀ ਐਨਰਜੀ ਡਾਊਨ ਹੁੰਦੀ।
ਓਹੋ, ਫਿਰ ਤੁਸੀਂ ਮੈਨੂੰ ਮਤਲਬ ਬਿਲਕੁਲ ਬਰੀਕ ਕਰਕੇ ਭੇਜੋਗੇ ਮੈਨੂੰ ਕਿ ਬੈਟਰੀ ਨਾਲ ਤੇ ਲੱਭਣਾ ਪੈਣਾ।
ਹਾਂਜੀ, ਤਾਂ ਤੁਹਾਨੂੰ ਕਹਿਣਾ ਕਿ ਭਾਜੀ ਨੇ ਤੁਹਾਨੂੰ ਪਛਾਣਨਾ ਨਹੀਂ ਹੈਗਾ।
ਅੱਛਾ, ਠੀਕ ਹੈ।
ਹੂੰ ਭਾਜੀ ਨੇ ਕਹਿਣਾ ਇਹ ਸੁਮਨ ਸੁਮਨ ਦਾ ਨਵਾਂ ਵਰਜਨ ਕਿੱਥੋਂ ਇਹ ਅਪਡੇਟ ਹੋ ਕੇ ਆ ਗਈ ਹੈ। ਹਾਂਜੀ ਬੇਟਾ।
ਬੜੀ ਬੜਾ
ਕਲਰਫੁਲ ਸੈਲਡ ਹੈ।
ਹਾਂ,
ਹੈਂ?
ਸਟੈਂਡ ਤੇ ਹੈ ਨਹੀਂ।
ਸਾਰੀਆਂ ਹੋਮ ਦੀਆਂ।
ਹਾਏ ਬੂ।
ਹਾਂ,
ਕੀ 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 ਆਰਗੈਨਿਕ ਹਨ।
ਸਟੈਂਡ ਤੇ ਹੈ ਨਹੀਂ।
ਹੈ ਨਹੀਂ ਹੈਗਾ ਬੇਟਾ ਸਾਈਡ ਤੇ ਰੱਖਿਆ।
ਨਹੀਂ ਹੈਗਾ, ਮਾਮੂ ਨੂੰ ਲੱਭ ਲਿਆ, ਨਹੀਂ ਲੱਭਿਆ।
ਮੈਨੂੰ ਇੱਕ ਉਹ ਸਰ ਮੈਨੂੰ ਯਾਦ ਹੀ ਨਹੀਂ ਕਿਹੜਾ ਕਹਿ, ਮੈਨੂੰ ਤਾਂ ਭੁੱਲ ਗਿਆ।
ਜਿਵੇਂ ਕਹਿੰਦੇ ਹੁੰਦੇ ਨੇ।
ਹਾਂ, ਇਹ ਲਾਗ ਲੈਣ ਲਈ ਤਿਆਰ ਕਰ ਰਹੇ ਹਾਂ ਅਸੀਂ।
ਅੱਛਾ, ਕਿੰਨਾ ਲਾਗ ਦਈਏ ਫਿਰ?
ਭੈਣ ਜੀ ਆਏ ਨੇ, ਭੈਣ ਜੀ। ਵੇਖਦੇ ਹਾਂ ਹੁਣ ਭੈਣ ਜੀ ਕਿੰਨਾ ਕੁ ਦਿੰਦੇ ਨੇ।
ਹੈ ਗਿਆਰਾਂ ਸੌ ਕਿ ਇੱਕੀ ਸੌ?
ਹਾਏ ਹਾਏ,
ਗਿਆਰਾਂ ਸੌ ਕਿ ਇੱਕੀ ਸੌ?
ਠੀਕ ਹੈ,
ਇਹ ਹੁਣ ਭੈਣ ਜੀ ਜਦੋਂ ਦੇਣਗੇ ਉਦੋਂ ਵੇਖਾਂਗੇ ਕਿ ਭੈਣ ਜੀ ਕੀ ਦਿੰਦੇ ਨੇ।
ਮੈਂ ਦੱਸਿਆ ਉਹ ਲੋ
ਨਹੀਂ, ਤੁਹਾਡੀ ਕੀ ਵਿਸ਼ ਹੈ?
ਮੂੰਹ ਮੰਗਿਆ ਨਹੀਂ ਲੈਣਾ ਅਸੀਂ, ਤੁਹਾਡੀ ਤੁਹਾਡੀ ਖੁਸ਼ੀ ਦਾ ਲੈਣਾ ਹੈ।
ਨਹੀਂ, ਫਿਰ ਵੀ ਤੁਹਾਡੀ ਕੀ ਵਿਸ਼? ਅੱਛਾ,
ਹਾਂ, ਜਿੰਨੀ ਤੁਹਾਡੀ ਖੁਸ਼ੀ ਹੋਏਗੀ।
ਠੀਕ ਹੈ, ਫਿਰ ਗਿਆਰਾਂ ਰੁਪਈਏ ਦੇ ਦਈਏ।
ਸਾਈਡ।
ਹਾਂ, ਗਿਆਰਾਂ
ਹੈ ਕਹਿੰਦੇ ਆ।
ਜਿੰਨੀ ਉਹੀ ਕਹਿੰਦੀ, ਜਿੰਨੀ ਤੁਹਾਡੀ ਖੁਸ਼ੀ ਹੋਏਗੀ।
ਹਾਂ, ਠੀਕ ਹੈ।
ਹਾਂ।